ਦੋਸਤੋ, ਅੱਜ ਆਪਾਂ ਪਿੰਡ ਮੜਾਕ ਦੇ ਵਿੱਚ ਖੜੇ ਆਂ, ਜਿਹਨੂੰ ਜ਼ਿਲ੍ਹਾ ਫਰੀਦਕੋਟ, ਤਹਿਸੀਲ ਇਹਨੂੰ ਜੈਤੋ ਲੱਗਦੀ ਹੈ। ਅੱਜ ਮੜਾਕ ਦੇ ਵਿੱਚੋਂ ਜਿਹੜੀ ਵੀਡੀਓ ਬਣਨ ਜਾ ਰਹੀ ਹੈ, ਕਹਿਣ ਤੋਂ ਭਾਵ ਆਪਾਂ ਲੋਕੇਸ਼ਨ ਵਿਖਾਉਣੇ ਤੁਹਾਨੂੰ। ਇੱਥੇ ਟਰੈਕਟਰ 3630 ਨਿਊ ਹਾਲੈਂਡ ਸੁਪਰ ਵਿਕਾਊ ਹੈ। ਸੋ ਕਿਸਾਨ ਵੀਰ ਵੀ ਆਪਣੇ ਨਾਲ ਹੈ ਪੱਪੂ ਬਰਾੜ ਜੀ, ਉਹਦੇ ਨਾਲ ਵੀ ਆਪਾਂ ਗੱਲਬਾਤ ਕਰਾਵਾਂਗੇ। ਸੋ ਟਰੈਕਟਰ ਰੰਗ ਪੇਂਟ ਦਾ ਵੀ ਬਹੁਤ ਸੁਨੱਖਾ ਸੋਹਣਾ ਹੈ। MRF ਸ਼ਕਤੀ ਲਾਈਫ ਦੇ ਟਾਇਰ ਹੈ ਦੋਸਤੋ 95 ਪੈਸੇ, ਕਹਿਣ ਤੋਂ ਭਾਵ 100 ਪੈਸੇ ਦੇ ਵਿੱਚੋਂ 5 ਪੈਸੇ ਘਸੇ ਆ, 95 ਪੈਸੇ ਟਾਇਰ। ਤੁਸੀਂ ਗੁੱਡੀਆਂ ਵੇਖ ਸਕਦੇ ਹੋ, ਫਰੰਟ ਟਾਇਰ ਦੀ ਗੁੱਡੀ ਵੇਖ ਲਓ ਕਿੰਨੀ ਪਈ ਹੈ। ਬਾਕੀ ਤੁਹਾਨੂੰ ਇੱਧਰ ਦਿਖਾਉਣੇ ਆ MRF ਦੇ ਟਾਇਰ ਜਿਹੜੇ ਘੋੜੇ ਵਰਗੇ ਉਹ ਖੜੇ ਆ, ਤੁਸੀਂ ਗੁੱਡੀ ਵੀ ਵੇਖ ਸਕਦੇ ਹੋ। ਮੈਂ ਇੱਧਰ ਕਹੂੰਗਾ ਬਾਈ ਆਪਣੇ ਕੈਮਰਾ ਮੈਨ ਨੂੰ ਵੀ ਇੱਧਰ ਵੇਖ ਕੇ ਤੁਸੀਂ ਗੁੱਡੀ ਬਹੁਤ ਵਧੀਆ ਤੁਸੀਂ ਉਦਾਂ ਵੇਖੋ ਹਨਾ। ਤੇ ਬਾਕੀ ਤੁਹਾਨੂੰ ਚਾਰ ਚੁਫੇਰੇ ਵੀ ਇੱਧਰ ਝਲਕੀ ਦਿਖਾਵਾਂਗੇ ਟਰੈਕਟਰ ਦੀ। ਸੋ ਬਾਕੀ ਬਾਈ ਜੀ ਨਾਲ ਆਪਾਂ ਗੱਲਬਾਤ ਕਰਦੇ ਹਾਂ। ਹੋਰ ਬਾਈ ਜੀ, ਕੀ ਹਾਲ ਚਾਲ ਹੈ ਜੀ?
ਸਤਿ ਸ਼੍ਰੀ ਅਕਾਲ Angrej ਜੀ।
ਠੀਕ ਹੈ ਜੀ, ਵਧੀਆ। ਤੇ ਬਾਈ ਜੀ, ਆਪਣਾ ਟਰੈਕਟਰ ਇਹ ਮਾਡਲ ਕਿਹੜਾ ਜੀ?
ਇਹ 2014 ਮਾਡਲ ਹੈ ਜੀ।
ਠੀਕ ਹੈ, 14 ਮਾਡਲ ਹੈ।
ਹਾਂਜੀ।
ਤੇ ਕਹਿਣ ਤੋਂ ਭਾਵ ਆਪਣਾ ਘਰੇ ਹੀ ਰੱਖਿਆ ਹੋਇਆ ਟਰੈਕਟਰ ਹੈ?
ਮੇਰੇ ਕੋਲੇ ਸਾਲ ਪੁਰਾਣਾ ਟਰੈਕਟਰ ਹੈ ਜੀ ਇਹ।
ਅੱਛਾ, 1 ਸਾਲ ਪੁਰਾਣਾ ਟਰੈਕਟਰ ਆਪਣੇ ਕੋਲੇ।
ਹਾਂਜੀ।
ਠੀਕ ਹੈ ਜੀ। ਤੇ ਬਾਕੀ ਇੰਜਨ ਗੇਅਰ ਦਾ ਟਰੈਕਟਰ ਕਿੱਦਾਂ ਜੀ?
ਜਮਾ ਓਕੇ ਹੈ ਜੀ।
ਵਧੀਆ?
ਹਾਂਜੀ।
ਠੀਕ ਹੈ। ਤੇ ਬਾਕੀ ਉਦਾਂ ਕੋਈ ਬੈਟਰੀ ਜਾਂ ਕੋਈ ਉਦਾਂ ਸਰਵਿਸ ਵਗੈਰਾ ਉਹ ਕਿੱਦਾਂ ਦਾ, ਤੁਸੀਂ ਉਹਦੇ ਬਾਰੇ ਵੀ ਸਾਨੂੰ ਦੱਸੋ।
15 ਕਿੱਲੇ ਝੋਨਾ ਹੀ ਲਾਇਆ ਮੈਂ ਕਿੱਲੀ ਸਰਵਿਸ ਕਰਵਾ ਕੇ ਜੀ।
ਠੀਕ ਹੈ ਜੀ।
ਏਜੰਸੀ ਚੋਂ ਸਰਵਿਸ ਹੋਈ ਆ, ਬਿੱਲ ਨਾਲ ਆ ਜੀ।
ਠੀਕ ਹੈ ਜੀ। ਅੱਛਾ, ਬਿੱਲ ਆਪਣੇ ਕੋਲੇ ਹੈ?
ਬਿੱਲ ਹੈਗਾ ਜੀ।
ਜਿੱਥੋਂ ਆਪਾਂ ਸਰਵਿਸ ਕਰਾਈ ਹੋਈ ਹੈ?
ਹਾਂਜੀ, ਕੋਟਕਪੂਰੇ ਏਜੰਸੀ ਤੋਂ ਕਰਵਾਈ ਹੈ ਜੀ।
ਲੈ ਦੋਸਤੋ, ਜਿੱਥੋਂ ਸਰਵਿਸ ਹੋਈ ਹੈ ਟਰੈਕਟਰ ਦੀ, ਉਹਦੇ ਬਿੱਲ ਬਾਈਆਂ ਕੋਲੇ ਨਾਲ ਹੈ। 15 ਕਿੱਲੇ ਇਹਨਾਂ ਨੇ ਝੋਨਾ ਲਾਇਆ ਹੈ। ਤੇ ਬੈਟਰੀ ਦੀ ਗਾਰੰਟੀ ਕੀ ਹੈ?
ਬੈਟਰੀ 6 ਮਹੀਨੇ ਦੀ ਗਾਰੰਟੀ ਪਈ ਹੈ ਜੀ। ਹਾਂਜੀ, ਪਈ ਹੈ ਜੀ ਬੈਟਰੀ, ਟਾਟਾ ਦੀ ਬੈਟਰੀ ਆ।
ਅੱਛਾ, ਹਜੇ 6 ਮਹੀਨਿਆਂ ਦੀ ਗਾਰੰਟੀ ਪਈ ਹੋਈ ਹੈ। ਠੀਕ ਹੈ, ਟਾਟਾ ਦੀ ਬੈਟਰੀ ਹੈ।
ਹਾਂਜੀ।
ਤੇ ਇਹ ਨੰਬਰ ਕਿੱਥੋਂ ਦਾ ਟਰੈਕਟਰ?
ਪੰਜਾਬ ਨੰਬਰ ਆ ਜੀ।
ਅੱਛਾ, ਪੰਜਾਬ ਨੰਬਰ ਹੈ।
ਹਾਂਜੀ।
ਸੋ ਦੋਸਤੋ, ਇਹ ਵੀ ਬਹੁਤ ਵਧੀਆ ਗੱਲ ਹੈ, ਟਰੈਕਟਰ ਪੰਜਾਬ ਨੰਬਰ ਹੈ। ਬਾਕੀ ਮੈਂ ਆਪਣੇ ਛੋਟੇ ਭਰਾ ਨੂੰ ਕਹੂੰਗਾ ਬਾਈ ਇੱਧਰ।
ਪਹਿਲੇ ਨਾਂ ਦੇ ਟਰੈਕਟਰ ਆ ਜੀ ਇਹ।
ਅੱਛਾ, ਫਸਟ ਪਾਰਟੀ, ਯਾਨੀ ਕਿ ਦੂਜੇ ਥਾਂ ਤੇ ਤੁਹਾਡੇ ਨਾਂ ਹੈ।
ਹਾਂਜੀ, ਹਾਂਜੀ ਹਾਂਜੀ।
ਠੀਕ ਹੈ ਦੋਸਤੋ, ਇਹਦਾ ਟਰੈਕਟਰ ਦਾ ਹੁਣ ਤੁਹਾਨੂੰ ਚਾਰ ਚੁਫੇਰਿਓਂ ਇਧਰੋਂ ਮੈਂ ਆਪਣੇ ਛੋਟੇ ਭਰਾ ਨੂੰ ਕਹੂੰਗਾ ਵੀ ਉੱਪਰ ਦੀ ਗੇੜਾ ਕੱਢ ਕੇ ਸਾਰੇ ਟਰੈਕਟਰ ਦੀ ਲੋਕੇਸ਼ਨ ਤੁਸੀਂ ਦਿਖਾ ਦਿਓ। ਉਦਾਂ ਬੰਪਰ ਬੁੰਪਰ ਬਹੁਤ ਵਧੀਆ ਲੱਗਿਆ ਬਾਈ, ਸ਼ੌਂਕੀ ਹੈ ਕਿਉਂਕਿ ਹਾਰਨ ਹੂਰਨ ਵੀ ਵੱਡੇ ਲੱਗੇ ਆ। ਤੇ ਤੁਹਾਨੂੰ ਇੱਧਰ ਦਿਖਾਉਣੇ ਆ ਟਰੈਕਟਰ, ਰੰਗ ਪੇਂਟ ਦਾ ਬਹੁਤ ਸੁਨੱਖਾ ਟਰੈਕਟਰ ਹੈ। ਉਦਾਂ ਤੁਸੀਂ ਇੱਧਰ ਪੰਪ ਤੋਂ ਜੋ ਕੋਈ ਲੱਗੀਆਂ ਸੀਲਾਂ ਵਗੈਰਾ ਉਦਾਂ ਪਈਆਂ ਸਾਰੀਆਂ, ਉਹ ਵੀ ਤੁਹਾਨੂੰ ਦਿਖਾਉਣੇ ਆ। ਤੇ ਬਾਕੀ ਤੁਸੀਂ ਪਿੰਡ ਮੜਾਕ ਆ ਜਿਹੜਾ, ਤੇ ਦੋਸਤੋ ਇਹ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ, ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਆ ਆਪਾਂ। ਤੇ ਬਾਕੀ ਆ ਤੁਸੀਂ ਟਾਇਰ ਵੇਖ ਲਓ, MRF ਸ਼ਕਤੀ ਲਾਈਫ ਦੇ ਆ। ਕਈ ਵਾਰੀ ਹੁੰਦੇ ਆ KRM ਲਿਖਿਆ ਹੁੰਦਾ, ਉਹ ਹੁੰਦੇ ਆ ਦੇਸੀ, ਇਹ MRF ਸ਼ਕਤੀ ਲਾਈਫ, ਕਹਿਣ ਤੋਂ ਭਾਵ ਰੀਜਨਲ ਪੂਰੇ ਵਧੀਆ ਟਾਇਰ ਹੈ। ਬਾਕੀ ਤੁਸੀਂ ਮਗਰਾੜਾ ਮਗਰੂੜਾ ਦਾ ਸਾਰਾ ਚੈੱਕ ਕਰ ਲਓ ਬਾਈ। ਮੈਂ ਇੱਧਰ ਆਪਣੇ ਛੋਟੇ ਭਰਾ ਨੂੰ ਕਿਹਾ ਮੈਂ ਵਾਰ-ਵਾਰ ਬਈ ਇੱਧਰ ਸਾਰੀ ਝਲਕੀ ਜੋ ਲਿੰਕਾਂ ਵਗੈਰਾ ਜੋ ਹੁੱਕ ਤੋਂ ਤੁਸੀਂ ਦੇਖ ਸਕਦੇ ਹੋ।
ਡੰਡਾ ਉਦਾਂ ਜਿਹੜੀ ਡਰਾਵਰ ਫੱਟੀ ਸਭ ਕੁਝ ਨਾਲ ਹੈ ਟਰੈਕਟਰ ਦੇ, ਛਤਰੀ ਉੱਪਰ ਲੱਗੀ ਹੋਈ ਹੈ। ਸੋ ਤੁਸੀਂ ਮਗਰਾੜਾਂ ਦਾ ਵੀ ਵੇਖ ਲਿਆ, ਬਹੁਤ ਸੁਨੱਖਾ ਟਰੈਕਟਰ ਹੈ ਤੇ ਡਬਲ ਡਿਸਟ੍ਰੀਬਿਊਟਰ ਦੇ ਵਿੱਚ ਹੈ। ਸੋ ਪਾਵਰ ਸਟੀਅਰਿੰਗ ਹੈ ਤੇ ਬਾਕੀ ਤੁਹਾਨੂੰ ਸਾਰੀਆਂ ਇਧਰੋਂ ਝਲਕੀਆਂ ਉਦਾਂ ਤੁਹਾਨੂੰ ਵਿਖਾਈਆਂ ਜਾਣੀਆਂ ਵੀਡੀਓ ਦੇ ਵਿੱਚ, ਕਿਉਂਕਿ ਸਾਡਾ ਮਕਸਦ ਇਹ ਹੁੰਦਾ, ਕਹਿਣ ਤੋਂ ਭਾਵ ਕੋਈ, ਕਿਉਂਕਿ ਜਿਹੜਾ ਆਪਣਾ ਵੀਰ ਆ, ਕਿਸੇ ਨੇ ਲੈਣਾ ਹੋਵੇ ਟਰੈਕਟਰ ਖਰੀਦਣਾ ਹੈ, ਕਹਿਣ ਤੋਂ ਭਾਵ ਜਦੋਂ ਵਿਖਾਇਆ ਜਾਂਦਾ ਟਰੈਕਟਰ, ਕਿਉਂਕਿ ਟਰੈਕਟਰ ਦੀ ਜੱਜਮੈਂਟ ਹੋ ਜਾਂਦੀ ਹੈ ਪਹਿਲਾਂ ਹੀ ਤੋਂ। ਯਾਨੀ ਕਿ ਹੁਣ ਆਪਾਂ ਮਾਲਕ ਵੀਰ ਨਾਲ ਫੇਰ ਗੱਲ ਕਰਾਂਗੇ। ਸਾਹਮਣੇ ਕਰ ਦਿਓ ਜੀ ਇੱਧਰ। ਤੇ ਬਾਈ ਜੀ, ਬਾਕੀ ਜਿਹੜਾ ਇਹ ਪਿੰਡ ਮੜਾਕ ਹੈ, ਇਹ ਮੰਨ ਲਓ ਕੋਟਕਪੂਰੇ ਤੋਂ ਆਪਣਾ 15 ਕਿਲੋਮੀਟਰ ਵਾਟ ਹੈ ਤੇ ਆਪਣਾ ਜੈਤੋ ਮੰਡੀ ਤੋਂ ਹੈਗਾ 15-16 ਦੇ ਵਿੱਚ ਹੈ, ਮੁਕਤਸਰ ਤੋਂ 35 ਹੈ ਤੇ ਗਿੱਦੜਬਾਹੇ ਤੋਂ ਵੀ 35 ਹੈ, ਕਿਉਂਕਿ ਇਹਨਾਂ ਸ਼ਹਿਰਾਂ ਦਾ ਸੈਂਟਰ ਬਣਦਾ ਪਿੰਡ ਮੜਾਕ। ਤੇ ਬਾਕੀ ਆਪਾਂ ਵੀਰ ਨਾਲ ਗੱਲ ਕਰਾਂਗੇ। ਬਾਈ ਜੀ, ਜਿਹੜਾ ਆਪਣਾ ਟਰੈਕਟਰ ਦਾ ਰੇਟ ਹੈ, ਇਹਦਾ ਕੀ ਰੇਟ ਆ ਜੀ?
ਇੱਕੋ ਰੇਟ ਹੈ ਜੀ, 5.25 ਲੱਖ ਰੁਪਏ ਜੀ।
ਅੱਛਾ, 5,25,000 ਰੁਪਇਆ ਮੰਗਦੇ ਆ। ਤੇ ਜੇ ਕੋਈ ਕਿਸਾਨ ਵੀਰ ਸਾਡੀ ਵੀਡੀਓ ਵੇਖ ਕੇ ਆਉਂਦਾ, ਸ਼ੇਅਰ ਕਰਕੇ ਤੁਹਾਡੇ ਕੋਲੇ ਪਹੁੰਚਦਾ ਹੈ, ਕਹਿਣ ਤੋਂ ਭਾਵ ਕਾਲ ਤੁਹਾਨੂੰ ਆਉਂਦੀ ਹੈ ਤੇ ਉਹਦੇ ਵਿੱਚੋਂ ਮਾਣ ਤਾਣ ਹੋਊਗਾ?
ਥੋੜਾ ਬਹੁਤ ਹੋ ਜਾਊਗਾ ਜੀ।
ਠੀਕ ਹੈ। ਤੇ ਬਾਕੀ ਜਿਹੜੀ ਤੁਸੀਂ ਸਾਨੂੰ ਦੱਸਿਆ ਕਿ ਕੋਈ ਸਰਵਿਸ ਵਗੈਰਾ ਦੇ ਬਿੱਲ ਵਗੈਰਾ ਵੀ ਦਿੱਤੇ ਜਾਣਗੇ ਨਾ?
ਸਭ ਕੁਝ ਜਿਹੜਾ ਅਸੀਂ ਵਿੱਚ ਬੋਲਿਆ ਉਹ ਉਹਨਾਂ ਤੇ ਖਰੇ ਉਤਰਾਂਗੇ ਜੀ।
ਠੀਕ ਹੈ।
ਹਾਂਜੀ।
ਦੋਸਤੋ, ਡਰਾਈਵਰ, ਫੱਟੀ, ਡੰਡਾ, ਛਤਰੀ ਉਹ ਤੁਸੀਂ ਵੇਖ ਹੀ ਲਈ ਹੈ, ਟਰੈਕਟਰ ਦੇ ਬਿਲਕੁਲ ਨਾਲ ਹੈ। ਤੇ ਬਾਕੀ ਦੋਸਤੋ, ਬਾਈ ਜੀ ਦਾ ਆਪਾਂ ਕੰਟੈਕਟ ਨੰਬਰ ਤੁਸੀਂ ਨੋਟ ਕਰਿਓ, ਕਿਉਂਕਿ ਕਈ ਵਾਰੀ ਹੁੰਦਾ ਵੀ ਨੰਬਰ ਇੱਕ ਹੀ ਦਿੱਤਾ ਜਾਊਗਾ, ਪੱਕਾ ਨੰਬਰ ਜਿਹੜਾ 24 ਘੰਟੇ ਚੱਲਦਾ ਨੰਬਰ ਹੈ। ਬਾਈ ਜੀ ਪੱਪੂ ਬਰਾੜ ਜੀ, ਉਹੀ ਨੰਬਰ ਤੁਸੀਂ ਲਿਖਾਇਓ।
79864 ਜੀ।
79864।
12498 ਜੀ।
12498, ਇਹ ਨੰਬਰ ਜੀ 24 ਘੰਟੇ ਚੱਲਦਾ ਆਪਣਾ।
ਹਾਂਜੀ, ਹਾਂਜੀ।
ਲੈ ਦੋਸਤੋ, ਇਸ ਨੰਬਰ ਤੇ ਕਾਲ ਕਰਕੇ ਤੁਸੀਂ ਪਿੰਡ ਮੜਾਕ ਦੇ ਵਿੱਚ ਪਹੁੰਚ ਜਾਣਾ ਹੈ। ਸੋ ਬਾਈ ਜੀ ਨੇ ਨੰਬਰ ਲਿਖਾਤਾ ਹੈ, ਇਹ ਲਗਾਤਾਰ ਨੰਬਰ ਸਕਰੀਨ ਦੇ ਉੱਪਰ ਵੀ ਸ਼ੋਅ ਹੁੰਦਾ ਰਹੂਗਾ। ਸੋ ਸਾਰੇ ਦੋਸਤਾਂ ਮਿੱਤਰਾਂ ਦਾ ਧੰਨਵਾਦ ਜਿਹੜੇ ਸਾਨੂੰ ਲਾਇਕ ਤੇ ਕਮੈਂਟ ਕਰਦੇ ਆ, ਤੇ ਜਿਹੜੀ ਵੀਡੀਓ ਹੈ 3630 ਵਾਲੀ, ਇਹਨੂੰ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰਨਾ ਹੈ। ਸੋ ਧੰਨਵਾਦ, ਸ਼ੁਕਰੀਆ।